ਫਾਜ਼ਿਲਕਾ ਸ਼ਹਿਰ ਵਿੱਚ ਚੱਲ ਰਹੇ ਵਿਕਾਸ ਕਾਰਜਾਂ ਵਿੱਚ ਵੱਡੇ ਪੱਧਰ ਤੇ ਭ੍ਰਸ਼ਟਾਚਾਰ ਹੋਣ ਦੇ ਦੋਸ਼ ਲਗਾਉਂਦਿਆਂ ਹੋਇਆਂ ਵਾਰਡ ਨੰਬਰ 1 ਦੀ ਐਮਸੀ ਦੇ ਪਤੀ ਭਜਨ ਲਾਲ ਵੱਲੋਂ ਨਗਰ ਕੌਂਸਲ ਫਾਜ਼ਿਲਕਾ ਵਿੱਚ ਧਰਨਾ ਪ੍ਰਦਰਸ਼ਨ ਕੀਤਾ ਗਿਆ। ਇਸ ਧਰਨੇ ਪ੍ਰਦਰਸ਼ਨ ਵਿੱਚ ਸੀਪੀਆਈ ਦੇ ਆਗੂ ਵੀ ਸ਼ਾਮਲ ਹੋਏ। ਇਸ ਮੌਕੇ ਉਹਨਾਂ ਵੱਲੋਂ ਨਗਰ ਕੌਂਸਲ ਫਾਜ਼ਿਲਕਾ ਵੱਲੋਂ ਚਲਾਏ ਜਾ ਰਹੇ ਵਿਕਾਸ ਕਾਰਜਾਂ ਵਿੱਚ ਵੱਡੇ ਪੱਧਰ ਤੇ ਭ੍ਰਸ਼ਟਾਚਾਰ ਹੋਣ ਦੀ ਗੱਲ ਕਰਦਿਆਂ ਇਸ ਦੀ ਉੱਚ ਪੱਧਰੀ ਜਾਂਚ ਦੀ ਮੰਗ ਕੀਤੀ ਗਈ।
ਇੱਕ ਤਾਂ ਪਿਛਲੇ ਦਿਨਾਂ ਦੇ ਵਿੱਚ ਜੋ ਟੈਂਡਰ ਹੋਏ ਹੈ, ਹਾਂਜੀ, ਅਸੀਂ ਉਹਨਾਂ ਦੀ ਪੜਤਾਲ ਜਿਹੜੀ ਉਹ ਵਿਜੀਲੈਂਸ ਤੋਂ ਕਰਾਉਣਾ ਚਾਹੁੰਦੇ ਹਾਂ ਜੀ, ਕਿਉਂਕਿ ਅਸੀਂ ਇਹ ਪੜਤਾਲ ਦੇ ਲੈਟਰ ਈਓ ਸਾਹਿਬ ਨੂੰ ਦਿੱਤੇ ਹੈ, ਮਾਨਯੋਗ ਪ੍ਰਧਾਨ ਜੀ ਨੂੰ ਵੀ ਦਿੱਤੇ ਹੈ, ਹਾਂਜੀ, ਡੀਸੀ ਸਾਹਿਬ ਨੂੰ ਦਿੱਤੇ, ਪਰ ਉਹਨਾਂ ਵੱਲੋਂ ਕੋਈ ਹੁੰਗਾਰਾ ਨਹੀਂ ਦਿੱਤਾ ਗਿਆ। ਔਰ ਅਸੀਂ ਇਹ ਚਾਹੁੰਦੇ ਹਾਂ ਕਿ ਜੇ ਇਹਨਾਂ ਦੇ ਵਿੱਚ ਵੱਡੇ ਪੱਧਰ ਤੇ ਘਪਲੇਬਾਜ਼ੀ ਹੋਈ ਹੈ ਤਾਂ ਫਿਰ ਉਹਨਾਂ ਨੂੰ ਉਜਾਗਰ ਕੀਤਾ ਜਾਵੇ। ਇਸ ਤਰ੍ਹਾਂ ਸ਼ਹਿਰ ਦੇ ਨਾਲ ਉਹਨਾਂ ਦੇ ਪੈਸੇ ਦੀ, ਲੋਕਾਂ ਦੀ ਲੁੱਟ ਹੋਵੇ, ਅਸੀਂ ਕਿਸੇ ਕੀਮਤ ਤੇ ਬਰਦਾਸ਼ਤ ਨਹੀਂ ਕਰਾਂਗੇ। ਮੈਂ ਬੇਨਤੀ ਕਰਦਾ, ਖੂਹੀ ਖੇੜੇ ਚਲੇ ਜਾਓ, ਖੂਹੀ ਖੇੜੇ ਦੇ ਜੋ ਗੰਗ ਕਨਾਲ ਦੀ ਪਾਈਪਲਾਈਨ ਆਉਂਦੀ ਹੈ, ਉਹ ਪਾਈਪ ਲਾਈਨਾਂ ਜਿਹੜੀਆਂ ਟੁੱਟੀਆਂ, ਥੱਲੋਂ ਚੈਂਬਰ ਬਣ ਕੇ ਲੋਕ ਪਾਣੀ ਲਿਜਾ ਰਹੇ, ਉਹਦਾ ਸਰਵੇ ਕਰ ਲਓ, ਤੁਹਾਨੂੰ ਆਪੇ ਪਤਾ ਲੱਗ ਜਾਏਗਾ ਕੌਣ ਠੀਕ ਹੈ, ਕੌਣ ਗਲਤ। ਪਾਣੀ ਨਹੀਂ ਆ ਰਿਹਾ, ਪਾਣੀ ਇੱਥੋਂ ਦਾ ਆ ਰਿਹਾ, ਜਿਹੜੀ ਆਪਣੇ ਸ਼ਾਹ ਪੈਲਸ ਦੇ ਕੋਲੋਂ ਜਿਹੜੀ ਛੋਟੀ ਨਹਿਰ ਲੰਘਦੀ ਹੈ, ਉਹਦੇ ਵਿੱਚੋਂ ਜੋ ਪਾਣੀ ਆ ਰਿਹਾ ਉਹ ਆ ਰਿਹਾ। ਉਹਦੇ ਵਿੱਚ ਪਾਣੀ ਜਿਹੜਾ ਥੱਲੇ ਵਾਲਾ ਵੀ ਆਪਣੇ ਥੱਲੇ ਜਿਹੜਾ ਟਿਊਬਵੈੱਲਾਂ ਦਾ ਪਾਣੀ ਉਹ ਵੀ ਵਿੱਚ ਮਿਕਸ ਹੋ ਕੇ ਉੱਪਰ। ਹੁਣ ਪ੍ਰਧਾਨ ਜੀ ਨੇ ਇਹ ਗੱਲ ਬੋਲੀ ਹੈ ਵੀ ਸੁਨੀਲ ਮੈਣੀ ਹੈ, ਉਹ ਇੱਥੇ ਆ ਕੇ ਕੰਮ ਕਰਾਉਂਦਾ, ਪ੍ਰਾਈਵੇਟ ਬੰਦਾ, ਕੋਈ ਐਮਸੀ ਨਹੀਂ ਹੈ, ਕੋਈ ਕੁਝ ਨਹੀਂ ਹੈ। 3.5 ਸਾਲ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਨੂੰ ਹੋ ਗਏ। ਪਹਿਲਾਂ ਰਜਿੰਦਰ ਜਲੰਧਰਾ ਸੀ ਇੱਥੇ, ਉਹਨਾਂ ਨਾਲ ਪ੍ਰਧਾਨ ਜੀ ਰਲ ਕੇ ਕੰਮ ਕਰਦੇ ਰਹੇ। ਐਮਸੀ ਪਿੱਛੇ ਹੁੰਦੇ ਸੀ, ਉਹਨਾਂ ਨੂੰ ਕੁਰਸੀ ਆਪ ਇਸ਼ਾਰਾ ਕਰਕੇ ਕਹਿੰਦੇ ਹੁੰਦੇ ਸੀ, ਆਓ ਅੱਗੇ ਆ ਕੇ ਪਹਿਲੀਆਂ ਕੁਰਸੀਆਂ 'ਚ ਨਾਲ। ਮੈਂ ਆਮ ਆਦਮੀ ਪਾਰਟੀ ਮੈਂ ਵਿਰੋਧ ਵੀ ਕੀਤਾ ਸੀ, ਤੁਹਾਨੂੰ ਯਾਦ ਹੈ, ਇੱਥੇ ਇੱਕ ਵਾਰੀ ਜਲੰਧਰੇ ਨੇ ਬਾਈਟ ਦਿੱਤੀ ਸੀ ਤੇ ਮੈਂ ਉਸ ਗੱਲ ਦਾ ਵਿਰੋਧ ਵੀ ਕੀਤਾ ਸੀ। ਸਮੇਂ-ਸਮੇਂ ਤੇ ਮੈਂ ਇਸ ਗੱਲ ਦਾ ਵਿਰੋਧ ਵੀ ਕਰਦਾ ਰਿਹਾ। ਇਹ ਨਹੀਂ ਵੀ ਕੋਈ ਬੰਦਾ ਪਹਿਲੇ ਦਿਨ ਨਿਕਲ ਜਾਂਦਾ, ਮੈਂ ਸਮੇਂ-ਸਮੇਂ ਤੇ ਵਿਰੋਧ ਕਰਦਾ ਰਿਹਾ, ਪਰ ਪ੍ਰਧਾਨ ਜੀ ਹੋਰੀਂ ਮਿਲੀ ਭੁਗਤ ਨਾਲ ਹੁਣ ਤੱਕ ਚੱਲਦੇ। ਅਸੀਂ ਜਿਹੜਾ 1.5-2 ਘੰਟੇ ਦਾ ਸੰਕੇਤਕ ਧਰਨਾ ਦੇਣ ਦਾ ਅੱਜ ਪ੍ਰੋਗਰਾਮ ਸੀ, ਅਸੀਂ ਆਪਦੇ ਵੱਲੋਂ, ਕਿਉਂਕਿ ਸੁਨੇਹੇ ਸਾਡੇ ਕੋਲ ਲੱਗ ਨਹੀਂ ਸਕੇ, ਅਸੀਂ ਅਪੀਲ ਕਰਤੀ ਸੀ। ਔਰ ਮੈਂ ਸਮਝਦਾ ਜੇ ਕੋਈ ਲੜਾਈ ਲੜਨ 10 ਬੰਦੇ ਵੀ ਆਣ ਤਾਂ ਉਹ ਬਹੁਤ ਹੁੰਦੇ ਹੈ। ਸੱਤਾ ਦੇ ਖਿਲਾਫ, ਨਗਰ ਕੌਂਸਲ ਦੇ ਖਿਲਾਫ ਜੇ ਕੋਈ ਬੰਦੇ ਜਿੰਨੇ ਵੀ ਲੜਾਈ ਲੜਨ ਆਉਂਦੇ ਹੈ, ਮੇਰੇ ਹਿਸਾਬ ਨਾਲ ਇਹ ਘੱਟ ਨਹੀਂ, ਵਿਰੋਧ ਜਤਾਉਣ ਵਾਸਤੇ ਬਹੁਤ ਹੈ। ਜੇ ਕਿਤੇ ਲੋੜ ਪਈ ਵੱਡਾ ਇਕੱਠ ਕਰਨ ਦਾ, ਫਿਰ ਤੁਸੀਂ ਆਪ ਹੀ ਦੇਖ ਲਿਆ ਜੇ ਫਿਰ ਕਿੰਨੇ ਜਨਤਕ ਲੋਕ ਆਏ ਆ, ਕੁਝ ਸਾਥੀ ਨਾਲ ਸੀਪੀਆਈ ਦੇ ਆਏ। ਮੈਂ ਕਹਿੰਦਾ ਜੀ, ਭ੍ਰਸ਼ਟਾਚਾਰ ਦਾ ਜੇ ਪੂਰੇ ਚਿੱਠੇ ਕੱਢ ਲਓ, ਮੈਂ ਭ੍ਰਿਸ਼ਟਾਚਾਰ ਦੀ ਇੱਕ ਹੀ ਉਦਾਹਰਨ ਦੇ ਦਿੰਦਾ। ਇਹ ਜਿਹੜਾ ਟੈਂਡਰ, ਜਿਹੜੀਆਂ ਹੁਣ ਮਸ਼ੀਨਾਂ ਦੁਬਾਰਾ ਸਿਲਟ ਕੱਢਣ ਵਾਸਤੇ ਮਸ਼ੀਨਾਂ ਆਈਆਂ, ਸਫਾਈ ਕਰਨ ਵਾਸਤੇ ਆਈਆਂ, ਇਹ ਮਸ਼ੀਨਾਂ, ਇਹ ਟੈਂਡਰ 1.5 ਸਾਲ ਪੁਰਾਣਾ ਹੈ। ਇਹ ਟੈਂਡਰ ਹੁਣ ਨਵਾਂ ਨਹੀਂ ਆ ਗਿਆ, 1.5 ਸਾਲ ਪੁਰਾਣਾ। ਉਦੋਂ ਫਿਰ 1.5 ਸਾਲ ਲੋਕਾਂ ਨੂੰ ਤਕਲੀਫ ਕਿਉਂ ਦਿੱਤੀ ਗਈ? 1.5 ਸਾਲ ਪਹਿਲਾਂ ਹੀ ਇਹ ਮਸ਼ੀਨਾਂ ਆਈਆਂ ਸੀ। ਜੇ ਪੂਰੇ ਸ਼ਹਿਰ ਦੀ ਸਫਾਈ ਉਦੋਂ ਹੁੰਦੀ ਤੇ 1.5 ਸਾਲ ਲੋੜ ਹੀ ਨਹੀਂ ਪੈਣੀ ਸੀ। ਇਹੀ ਮਸ਼ੀਨ ਇਹਨਾਂ ਨੇ ਉੱਥੇ ਨਹਿਰੀ ਪਾਣੀ ਵਾਲੇ ਤੇ ਲੈ ਗਏ ਔਰ ਉਹਦਾ ਪਾਣੀ ਵੀ ਨਹੀਂ ਆਇਆ, ਪੈਸੇ ਵੀ ਦੇ ਦਿੱਤੇ, ਫਿਰ ਉਹ ਉਦੋਂ ਕਿਉਂ ਨਹੀਂ ਸਫਾਈ ਕਰਾਈ? ਇਹ ਕਹਿੰਦੇ ਵੀ ਅਸੀਂ ਤਾਂ ਨੇੜੇ, ਕਿਉਂਕਿ ਚੋਣਾਂ ਨੇੜੇ ਆ ਗਈਆਂ। ਇਹ ਸਾਰੀਆਂ ਪਾਰਟੀਆਂ ਦਾ ਇਹ ਹੁੰਦਾ ਵੀ ਜਦੋਂ ਚੋਣਾਂ ਨੇੜੇ ਆਉਣ ਉਦੋਂ ਕੰਮ ਦਿਸੇ, ਅੱਗੇ ਪਿੱਛੇ ਲੋਕ ਖਾਂਦੇ। ਮੈਂ ਸ਼ਹਿਰ ਦੀਆਂ ਗਲੀਆਂ ਤੇ ਲੈ ਲਈ, ਆ ਦੋ ਤਿੰਨ ਗਲੀਆਂ ਬਣ ਬਾਜ਼ਾਰ ਹੈ, ਘੰਟੇ ਘਰ ਤੋਂ ਸਾਹਮਣੇ ਗਲੀ ਜਾਂਦੀ ਹੈ। ਇਹ ਦੋ ਤਿੰਨ ਗਲੀਆਂ ਤੋਂ ਇਲਾਵਾ ਮੈਨੂੰ ਸ਼ਹਿਰ ਦੀ ਗਲੀਆਂ ਦਿਖਾ ਦਿਓ, ਸ਼ਹਿਰ ਦੀਆਂ ਗਲੀਆਂ ਕੋਈ ਦਿਖਾ ਦਿਓ। ਹੁਣ ਆਪਾਂ ਜਿੱਥੇ ਸ਼ਹਿਰ ਦੇ ਆਪਣੇ ਸ਼ੇਪੂਰੀ ਰੋਡ ਹੈ, ਸ਼ੇਪੂਰੀ ਰੋਡ ਦੇ ਵਿੱਚ ਸ਼ਹਿਰ ਦੀ ਕੋਈ ਡੈਥ ਹੁੰਦੀ, ਉਹਦੇ ਵਿੱਚ ਅਲੱਗ-ਅਲੱਗ ਸ਼ਹਿਰਾਂ ਤੋਂ, ਅਲੱਗ-ਅਲੱਗ ਪਿੰਡਾਂ ਤੋਂ ਬਹੁਤ ਲੋਕ ਆਉਂਦੇ ਆ। ਉਸ ਰੋਡ ਦਾ ਹਾਲ ਆਪਾਂ ਦੇਖੇ? ਐਮਐਲਏ ਸਾਹਿਬ ਤਾਂ ਬੜੇ ਚਿਰ ਦੇ ਕਹਿ ਜਾਂਦੇ ਜੀ ਆਹ ਹੁਣ ਚਾਲੂ ਹੋ ਜਾਂਦੀ, ਹੁਣ ਚਾਲੂ ਹੋ ਜਾਂਦੀ, ਹੁਣ ਚਾਲੂ ਹੋ ਜਾਂਦੀ। ਇੱਕ ਸਾਡੇ ਵਾਰਡ ਦੇ ਵਿੱਚ ਟੀਚਰ ਕਲੋਨੀ ਦੇ ਵਿੱਚ ਇੱਕ ਗਲੀ ਨੂੰ ਵਰਕ ਆਰਡਰ ਹੋਏ ਨੂੰ 1.75 ਸਾਲ ਹੋ ਗਏ, 1.75 ਸਾਲ। ਗੁਰਵਰ ਸਾਹਿਬ ਦੀ ਇੱਕ ਕੰਪਨੀ ਹੈ, ਉਹਨਾਂ ਵੱਲੋਂ ਟੈਂਡਰ, ਉਹਨਾਂ ਨੂੰ ਟੈਂਡਰ ਹੋਇਆ ਔਰ ਉਹ ਟੈਂਡਰ ਇਹ ਹੋਇਆ ਵੀ 20 ਦਿਨਾਂ ਦੇ ਵਿੱਚ ਵਿੱਚ ਉਹ ਗਲੀ ਨੂੰ ਕੰਪਲੀਟ ਕਰਨਾ ਹੈ। ਅੱਜ ਤੱਕ ਨਾ ਤਾਂ ਉਹ ਗਲੀ ਬਣਾਈ ਗਈ ਹੈ, ਅੱਜ ਤੱਕ ਨਾ ਹੀ ਉਹ ਗਲੀ, ਉਹ ਵਰਕਾ, ਉਹ ਜਿਹੜਾ ਠੇਕੇਦਾਰ, ਨਾ ਹੀ ਉਹਨੂੰ ਕੋਈ ਬਲੈਕ ਲਿਸਟ ਕੀਤਾ ਗਿਆ ਹੈ ਤੇ ਨਾ ਹੀ ਉਸੇ ਗਲੀ ਦੇ ਵਿੱਚੋਂ, ਜਿਹੜੀ ਗਲੀ ਲੁੱਕ ਦੀ ਗਲੀ ਬਣਨੀ ਸੀ, ਉਹਦੇ ਵਿੱਚੋਂ ਹੀ ਬਿਨਾਂ ਕਿਸੇ ਐਸਟੀਮੇਟ ਦੇ, ਬਿਨਾਂ ਕਿਸੇ ਮਤੇ ਦੇ, ਉਹਦੇ ਵਿੱਚੋਂ 100 ਫੁੱਟ ਤੋਂ ਉੱਤੇ ਬਿਨਾਂ ਗੱਲ ਤੋਂ ਹੀ ਗਲੀ, ਲੌਕਿੰਗ ਟਾਇਲ ਦੀ ਗਲੀ ਬਣਾ ਦਿੱਤੀ। ਇੱਥੇ ਕਾਨੂੰਨ ਨਾਂ ਦੀ ਕੋਈ ਚੀਜ਼ ਕੋਈ ਸਟੈਪ ਹੋ ਗਏ। ਅਸੀਂ ਹੁਣ ਜੇ ਅੱਜ ਇਹ ਗੱਲ ਨੂੰ ਸਟਾਰਟ ਕੀਤਾ ਹੈ, ਇਹ ਗੱਲ ਨੂੰ ਅੰਤ ਤੱਕ ਲੈ ਕੇ ਜਾਵਾਂਗੇ, ਚੁੱਪ ਥੋੜਾ ਬੈਠਾ।
ਉਹਨਾਂ ਦੇ ਵਿੱਚ ਸੀਵਰੇਜ ਦਾ ਬੁਰਾ ਹਾਲ ਹੈ, ਜਿਹੜਾ ਪਾਣੀ ਸੜਕਾਂ ਦੇ ਉੱਪਰ ਆ ਚੁੱਕਾ ਹੈ, ਸੜਕਾਂ ਟੁੱਟ ਚੁੱਕੀਆਂ ਨੇ, ਪਰ ਉਹਨਾਂ ਦਾ ਕੋਈ ਪ੍ਰਬੰਧ ਨਹੀਂ ਕੀਤਾ ਜਾ ਰਿਹਾ। ਪਿਛਲੇ ਲੰਮੇ ਸਮੇਂ ਤੋਂ ਜਿਹੜਾ ਹੈ ਘਪਲੇਬਾਜ਼ੀ ਕਰਕੇ, ਮਿਲੀ ਭੁਗਤ ਕਰਕੇ ਜਿਹੜਾ ਉਹ ਜਿਹੜੇ ਫੰਡ ਆਏ ਨੇ, ਉਹਨਾਂ ਨੂੰ ਖੁਰਦ-ਬੁਰਦ ਕੀਤਾ ਜਾ ਰਿਹਾ ਹੈ। ਕਿਉਂਕਿ ਇਹ ਜਿਹੜਾ ਇੱਥੋਂ ਦਾ ਵਿਧਾਇਕ ਹੈ ਨਰਿੰਦਰਪਾਲ ਸੋਨਾ, ਉਹਨੇ ਜਿਹੜਾ ਇੱਥੇ ਬਕਾਇਦਾ ਆਪ ਦੇ ਨੁਮਾਇੰਦੇ ਜਿਹੜੇ ਉਹਨਾਂ ਨੂੰ ਸੇਲੀ ਟੋਪੀ ਦੇ ਕੇ, ਕਿਉਂਕਿ ਉਹਨਾਂ ਦੇ ਤਾਂ ਇੱਕ ਮੈਂਬਰ ਦੇ ਤੌਰ ਤੇ ਸ਼ਾਮਲ ਹੋਣਾ ਹੁੰਦਾ ਹੈ, ਪਰ ਉਹ ਜਿਹੜੇ ਨੇ ਇੱਥੋਂ ਦੇ ਪ੍ਰਧਾਨ ਤੋਂ ਉੱਪਰ ਟੱਪ ਕੇ ਉਹਨਾਂ ਨੇ ਕਬਜ਼ਾ ਤੱਕ ਕਰ ਲਿਆ ਹੈ ਦਫ਼ਤਰ ਦੇ ਵਿੱਚ, ਤੇ ਚੁਣੇ ਹੋਏ ਜਿਹੜੇ ਨੁਮਾਇੰਦੇ ਨੇ ਉਹਨਾਂ ਦੀ ਆਵਾਜ਼ ਤੱਕ ਨਹੀਂ ਸੁਣੀ ਜਾ ਰਹੀ। ਪਰ ਕਿਉਂਕਿ ਜਿਹੜੇ ਚੁਣੇ ਹੋਏ ਨੁਮਾਇੰਦੇ ਨੇ ਉਹ ਵੀ ਗੱਲ ਨਾ ਕਰਨ ਆਪਣੀ, ਤਾਂ ਇਹ ਵੀ ਬੜੀ ਸ਼ਰਮ ਦੀ ਗੱਲ ਹੈ। ਕਿਉਂਕਿ ਭਜਨ ਜੀ ਲਾਲ ਜੋ ਨੇ, ਉਹਨਾਂ ਦੀ ਜਿਹੜੀ ਪਤਨੀ ਹੈ ਉਹ ਬਕਾਇਦਾ ਸੋਮਾ ਬਾਈ ਜਿਹੜੀ 1 ਨੰਬਰ ਵਾਰਡ ਤੋਂ ਜਿਹੜੇ ਐਮਸੀ ਜਿੱਤੇ ਹੋਏ ਨੇ, ਤੇ ਉਹਨਾਂ ਨੇ ਲਗਾਤਾਰ ਜਦੋਂ ਵੀ ਇਸ ਦਫ਼ਤਰ ਦੇ ਵਿੱਚ ਕੋਈ ਵੀ ਮਾਮਲਾ ਸਾਹਮਣੇ ਆਇਆ ਤਾਂ ਉਹਨਾਂ ਨੇ ਜਿਹੜਾ ਪੱਤਰਕਾਰਾਂ ਦੇ ਰਾਹੀਂ ਲੋਕਾਂ ਦੇ ਸਾਹਮਣੇ ਲਿਆਂਦਾ ਹੈ ਔਰ ਜਿਹੜਾ ਡੀਸੀ ਮੈਡਮ ਹੈ Fazilka ਦੀ, ਉਹਨਾਂ ਦੇ ਧਿਆਨ ਵਿੱਚ ਵੀ ਲਿਆਂਦਾ ਹੈ ਬਕਾਇਦਾ, ਪਰ ਉਹਦੇ ਤੇ ਕੋਈ ਕਾਨੂੰਨੀ ਕਾਰਵਾਈ ਨਾ ਕਰਨੀ, ਇਹ ਤਾਂ ਬਹੁਤ ਵੱਡੀ ਨਲਾਇਕੀ ਹੈ ਜ਼ਿਲ੍ਹਾ ਪ੍ਰਸ਼ਾਸਨ ਦੀ। ਅਸੀਂ ਮੰਗ ਕਰਦੇ ਹਾਂ ਕਿ ਤੁਰੰਤ ਜਿਹੜਾ ਹੈ, ਜਿਹੜੇ ਮੁੱਦੇ ਭਜਨ ਜੀ ਨੇ ਉਠਾਏ ਨੇ, ਉਹਨਾਂ ਤੇ ਜਿਹੜਾ ਗੌਰ ਕਰਕੇ ਤੇ ਜਿਹੜੀ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ।